ਮੇਰਾ ਚੈਨਲ ਭਾਈ ਤੁਹਾਡਾ।
ਬਾਬਾ ਜੀ।
ਗੋਲੇ ਜੀ, ਚਿੱਟੇ ਗੋਲੇ।
ਵਾਹਿਗੁਰੂ, ਧੱਕੇ ਨਾ ਮਾਰੋ ਵਾਹਿਗੁਰੂ, ਸਾਧ ਸੰਗਤ ਜੀ, ਪ੍ਰੇਮ ਨਾਲ ਚੱਲੋ ਵਾਹਿਗੁਰੂ ਜੀ। ਧੱਕੇ ਨਾ ਮਾਰੋ। ਕਰ ਲੋ ਸੇਵਾ, ਗੁਰੂ ਘਰ ਦੀਆਂ ਇਮਾਰਤਾਂ ਦੀ ਸੇਵਾ, ਸਾਧ ਸੰਗਤ ਜੀ। ਬਾਬਾ ਦੀਪ ਸਿੰਘ ਜੀ ਦੇ ਸਥਾਨ ਦੇ ਕਾਰ ਪਾਰਕ, ਲੰਗਰ ਹਾਲ, ਅਖੰਡ ਪਾਠ ਸਾਹਿਬ ਦੇ ਕਮਰਿਆਂ ਦੀ ਸੇਵਾ ਚੱਲ ਰਹੀ। ਸਾਧ ਸੰਗਤ ਜੀ, ਸੇਵਾ ਦੇ ਹਿੱਸੇ ਪਾ ਕੇ ਜਾਓ ਵਾਹਿਗੁਰੂ ਜੀ।
ਅਬ ਹੈ ਸਮੁੰਦ ਨਾ ਜਾਣੀਐ।
ਮੁੰਦ ਕਾ ਸੁਖਦਾਨ।
ਗਿਰਹਾ ਸੇਤੀ ਮਾਲ ਧਨ।
ਨਾ ਹੋਵਣੀ।
ਜੇ ਤਿਸ ਮਨਹੁ ਨ ਵਿਸਰੈ।
ਅੰਤ ਨ ਚਿੰਤੀ ਕਹਿ ਨਾਨਕ।
ਅੰਤ ਨ ਕਰਣੈ ਦੇਣ ਨਾ ਅੰਤ।
ਅੰਤ ਨ ਵੇਖਣ ਸੁਣਨ ਅੰਤ।
ਅੰਤ ਨ ਜਾਪੈ ਕਿਆ ਮਨ ਬੰਤ।
ਅੰਤ ਨ ਜਾਪੈ ਕੀਤਾ ਆਕਾਰ।
ਅੰਤ ਨ ਜਾਪੈ।
ਜੋ ਤੁਧ ਭਾਵੈ ਸਾਈ ਭਲੀ ਕਾਰ।
ਸੋ ਸਦਾ ਸਲਾਮਤ ਨਿਰੰਕਾਰ।
ਅਸੰਖ ਨਾਵ ਅਸੰਖ ਥਾਵ।
ਅਗੰਮ ਅਗੰਮ ਅਸੰਖ ਲੋਅ।
ਤਾ ਕੈ ਤਿਲਵਾੜ ਹੋਏ।
ਅਖਰੀ ਨਾਮ ਅਖਰੀ ਸਾਲਾਹ।
ਅਖਰੀ ਗਿਆਨ ਗੀਤ ਗੁਣ ਗਾਹ।
ਅਖਰੀ ਲਿਖਣ ਬੋਲਣ ਬਾਣ।
ਅਖਰਾ ਸੇ ਜੋ ਵਖਾਨ।
ਜਿਨਹਿ ਲਿਖੇ ਤਿਸ ਸਿਰ ਨਾਹੇ।
ਜੇ ਕੋ ਪਾਏ ਤੇ ਸੋ ਪਾਹੇ।
ਜੇਤਾ ਕੀਤਾ ਤੇਤਾ ਨਾਉ।
ਨਾਵੈ ਨਾਹੀ ਕੋ ਥਾਉ।
ਕੁਦਰਤ ਕਵਣ ਕਹਾ ਵਿਚਾਰ।
ਵਾਰਨ ਜਾਵੈ ਏਕ ਵਾਰ।
ਜੋ ਤੁਧ ਭਾਵੈ ਸਾਈ ਭਲੀ ਕਾਰ।
ਤੂੰ ਸਦਾ ਸਲਾਮਤ ਨਿਰੰਕਾਰ। ਘੜੀਐ ਹੱਥ ਪੈਰ ਤਨ ਦੇਹ।
ਪਾਣੀ ਧੋਤੈ ਉਤਰਸ ਖੇਹ।
ਓਟ ਪਲੀਤੀ ਕੱਪੜ ਹੋਏ।
ਦੇ ਸਾਬੂਣ ਲਈਐ ਉਹ ਗਾਲ।
ਨਾਨਕ ਭਗਤਾ ਸਦਾ ਵਿਗਾਸ।
ਸੁਣਿਐ ਦੂਖ ਪਾਪ ਕਾ ਨਾਸ।
ਸੁਣਿਐ ਈਸ਼ਰ ਬਰਮਾ ਇੰਦ।
ਸੁਣਿਐ ਮੁਖ ਸਲਾਹਣ ਮੰਦ।
ਸੁਣਿਐ ਜੋਗ ਜੁਗਾ ਤਨ ਭੇਦ।
ਸੁਣਿਐ ਸਾਸਤ ਸਿਮਰਤ ਵੇਦ।
ਵੇਖਾ।
ਬਿਨ ਕਰਮਾ ਕੇ ਮਿਲੈ ਨਹੀਂ।
ਮਾਟੀ ਰਚਨ ਜਵਾਰ ਮਾਨਕ।
ਜੇ ਇੱਕ ਗੁਰ ਕੀ ਸਿੱਖ ਸੁਣੀ।
ਗੁਰਾਂ ਇਕ ਰਹੇ ਗੁਸਾਈ।
ਸਭਨਾ ਜੀਆਂ ਕਾ ਇਕ ਦਾਤਾ।
ਸੋਮਾ ਵਸੈ ਨ ਜਾਈ। ਜੇ ਜੁਗ ਸਾਰੇ ਆਰ ਜਾ।
ਹੋਰ ਨ ਸੂਣੀ ਹੋਏ।
ਸਵਾ ਖਰਾ ਵਿੱਚ ਜਾਣੀਐ।
ਨਾਲ ਚੱਲੈ ਸਭ ਕੋਏ।
ਚੰਗਾ ਨਾਮ ਰਖਾਏਗੈ।
ਜਸ ਕੀਰਤ ਜਗ ਲੇ।
ਜੇ ਤੁਧ ਨਦਰ ਨ ਆਵੇ।
ਤਾਂ ਬਾਤ ਨ ਪੁੱਛੈ ਕੇ।
ਕੀਤਾ ਅੰਦਰ ਕੀਟ ਕਰ।
ਦੋਸੀ ਦੋਸ ਧਰੇ।
ਨਾਨਕ ਨਿਰਗੁਣ ਗੁਣ ਕਰੇ।
ਗੁਣਵੰਤਿਆ ਗੁਣ ਦੇ।
ਤੇਰਾ।
ਸਤਿਗੁਰ ਤੁਮਰੀ ਕਾਜ ਸਵਾਰੇ, ਸਤਿਗੁਰ ਤੁਮਰੀ ਕਾਜ ਸਵਾਰੇ, ਸਤਿਗੁਰ ਤੁਮਰੀ ਕਾਜ, ਸਤਿਗੁਰ ਤੁਮਰੀ ਕਾਜ ਸਵਾਰੇ, ਸਤਿਗੁਰ ਤੁਮਰੀ ਕਾਜ।
ਸਤਿਗੁਰ ਤੁਮਰੀ ਕਾਜ ਸਵਾਰੇ, ਸਤਿਗੁਰ ਤੁਮਰੀ ਕਾਜ ਸਵਾਰੇ, ਸਵਾਰੇ, ਸਤਿਗੁਰ ਤੁਮਰੀ ਕਾਜ ਸਵਾਰੇ, ਸਤਿਗੁਰ ਤੁਮਰੀ ਕਾਜ। ਸਤਿਗੁਰ ਤੁਮਰੀ ਕਾਜ। ਮੇਰਾ ਵਾਹਿਗੁਰੂ ਗੋਬਿੰਦਾ।
ਦਰਸ਼ਨ।